ਹੁਣ ਸਾਹਿਬ ਚੌਥੇ ਪਾਤਸ਼ਾਹ ਦੇ ਪਵਿੱਤਰ ਸ਼ਬਦ ਹਨ, ਸੁਣੋ।
ਸਾਰੰਗ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਕੇ ਸੰਤ ਜਨਾ ਕੀ ਹਮ ਧੂਰ।
ਸਾਧ ਸੰਗਤ ਜੀ, ਗੁਰੂ ਚੌਥੇ ਪਾਤਸ਼ਾਹ ਗਰੀਬ ਨਵਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸੰਗਤਾਂ ਦੇ ਤਾਈਂ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਗੁਰਸਿੱਖੀ ਜੀਵਨ ਨੂੰ ਮਹਾਰਾਜ ਸਾਹਿਬ ਜੀ ਬਖਸ਼ਣ ਵਾਸਤੇ ਸਾਡੇ ਅੰਦਰ ਪਿਆਰ ਤੇ ਸਰਧਾ ਨੂੰ ਕੁੱਟ-ਕੁੱਟ ਕੇ ਭਰ ਰਹੇ ਹਨ ਕਿ ਬਖਸ਼ਿਸ਼ ਕਰਕੇ ਇਸ ਤਰ੍ਹਾਂ ਕਹਿੰਦੇ ਹਨ, ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਰ ਕੇ ਸੰਤ ਜਨਾ ਕੀ ਹਮ ਧੂਰ।
ਹੇ ਜਗਿਆਸੂ, ਇਸ ਪ੍ਰਕਾਰ ਦਾ ਜੀਵਨ ਬਣਾ ਤੇ ਕਹੋ ਕਿ ਹਰੀ ਤੇਰੇ ਸੰਤਾਂ ਭਗਤਾਂ ਜਨਾਂ ਦੀ ਅਸੀਂ ਧੂੜ ਬਣੀਏ, ਐਸੀ ਕਿਰਪਾ ਕਰੋ, ਐਸੀ ਸਰਧਾ ਬਖਸ਼ੋ।
ਮਿਲ ਸਤ ਸੰਗਤ ਪਰਮ ਪਦ ਪਾਇਆ।
ਕਿਉਂਕਿ ਸਤਸੰਗਤ ਦੇ ਨਾਲ ਹੀ ਮਿਲ ਕੇ ਪਰਮ ਪਦ ਕੈਵਲ ਮੋਖ ਰੂਪ ਪਦਵੀ ਨੂੰ ਪਾਇਆ ਹੈ।
ਆਤਮ ਰਾਮ ਰਹਿਆ ਭਰਪੂਰ।
ਜੋ ਆਤਮਾ ਸਾਰਿਆਂ ਦਾ ਆਪਣਾ ਆਪ ਰੂਪ ਹੈ, ਰਾਮ ਰਮਿਆ ਹੋਇਆ ਹੈ, ਉਹ ਸਾਰੇ ਵਿਆਪਕ ਹੋ ਰਿਹਾ, ਪ੍ਰਗਟ ਹੋ ਗਿਆ।
ਰਹਾਉ ਸਤਿਗੁਰ ਸੰਤ ਮਿਲੈ ਸਾਂਤ ਪਾਈਐ।
ਸਤਿਗੁਰੂ ਮਹਾਰਾਜ ਸਾਹਿਬ ਜੀ ਸ਼ਾਂਤ ਦੇਣ ਵਾਲੇ ਜੇ ਮਿਲਣ, ਭਾਈ ਬੁੱਢਾ ਸਾਹਿਬ ਜੀ ਆਦਿਕ ਜਿਵੇਂ ਸੰਤ ਹਨ, ਸਤਿਗੁਰੂ ਨਾਨਕ ਦੇਵ ਦੇ ਸੰਤ, ਸਤਿਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਸਾਹਿਬ ਜੀ, ਸਤਿਗੁਰੂ ਅਮਰਦਾਸ ਸਾਹਿਬ ਜੋ ਸੰਤ ਹਨ, ਜੇ ਮਿਲਣ ਤਾਂ ਸੁਖ ਪਾਈਦਾ ਹੈ, ਸ਼ਾਂਤ ਪਾਈਦੀ ਹੈ।
ਕਿਲਵਿਖ ਦੁਖ ਕਾਟੇ ਸਭ ਦੂਰ।
ਮਹਾਰਾਜ ਸਾਹਿਬ ਜੀ ਕਿਲਵਿਖ ਚਾਰ ਪ੍ਰਕਾਰ ਦੇ ਜਿਹੜੇ ਬ੍ਰਹਮ ਗਿਆਨੀ ਨੂੰ ਮਾਰਨਾ, ਗਊ ਨੂੰ ਮਾਰਨਾ ਅਤੇ ਇਸੇ ਪ੍ਰਕਾਰ ਕੰਨਿਆ ਨੂੰ ਮਾਰਨਾ ਜਾਂ ਪੈਸੇ ਲੈਣੇ, ਅਨਚਾਰੀ ਦਾ ਧਾਨ ਖਾਣਾ, ਇਹ ਚਾਰ ਕਿਲਵਿਖ ਹੈ। ਉਹਨਾਂ ਦੇ ਚਾਰ ਪਾਪਾਂ ਨੂੰ ਵੀ ਕੱਟ ਦਿੰਦੇ ਹੈ ਤੇ ਦੁੱਖ ਜੰਮਣ ਮਰਨ ਦੇ ਵੀ ਕੱਟ ਕੇ ਦੂਰ ਕਰ ਦਿੰਦੇ ਸਾਰੇ।
ਆਤਮ ਜੋਤ ਭਈ ਪਰਫੂਲਤ।
ਉਹਨਾਂ ਦੇ ਹਿਰਦੇ ਅੰਦਰ ਆਤਮ ਬ੍ਰਹਮ ਆਤਮਾ ਦੀ ਜਿਹੜੀ ਜੋਤ ਹੈ ਉਹ ਸਾਧ ਸੰਗਤ ਜੀ ਪ੍ਰਾਪਤ ਹੋਈ ਹੈ। ਇਸ ਕਰਕੇ ਬਿਰਤੀ ਪ੍ਰਫੁੱਲਤ ਖਿੜ ਗਈ ਹੈ ਸ਼ੁਭ ਗੁਣਾਂ ਦੇ ਸਹਿਤ।
ਪੁਰਖ ਨਿਰੰਜਨ ਦੇਖਿਆ ਹਜੂਰ।
ਜੋ ਪੂਰਨ ਹੈ, ਨਿਰੰਜਨ ਸੁੱਧ ਸਰੂਪ ਹੈ, ਉਹ ਹਜ਼ੂਰ ਨੇੜੇ ਹੀ ਵੇਖ ਲਿਆ ਆਪਣਾ ਆਤਮਾ ਰੂਪ ਕਰਕੇ।
ਵੱਡਾ ਭਾਗ ਸਤ ਸੰਗਤ ਪਾਈ।
ਇਹ ਤਾਂ ਵੱਡਿਆਂ ਭਾਗਾਂ ਕਰਕੇ ਮਹਾਰਾਜ ਦੀ ਸਤਸੰਗਤ ਪ੍ਰਾਪਤ ਕੀਤੀ ਹੈ।
ਹਰ ਹਰ ਨਾਮ ਰਹਿਆ ਭਰਪੂਰ।
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਉਸ ਦੇ ਨਾਮ ਵੀ ਜਦੋਂ ਚਿੱਤ ਜੁੜ ਗਿਆ ਤੇ ਪਰਮੇਸ਼ਰ ਜੀ ਦਾ ਹਰ ਹਰ ਨਾਮ ਹੈ, ਉਹ ਸਾਰੇ ਵਿਆਪਕ ਹੋ ਰਿਹਾ ਹੈ, ਲਵਾ ਲਵ ਭਰ ਰਿਹਾ ਹੈ।
68 ਤੀਰਥ ਮੱਜਨ ਕੀਆ।
ਉਹਨੇ 68 ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਵੀ ਕਰ ਲਿਆ ਹੈ।
ਸਤ ਸੰਗਤ ਪਗ ਨਾਏ ਧੂਰ।
ਜਿਹੜੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਉੱਡ ਕੇ ਜਿਨ੍ਹਾਂ ਤੇ ਪਈ ਚਰਨਾਂ ਦੀ, ਉਹ ਇਸ਼ਨਾਨ ਕਰ ਲਿਆ ਉਹਨਾਂ ਨੇ। 68 ਤੀਰਥਾਂ ਦੇ ਪੁਰਬਾਂ ਦੇ ਇਸ਼ਨਾਨ ਦਾ ਫਲ ਵੀ ਸਤਸੰਗਤ ਦੀ ਧੂੜ ਵਿੱਚੋਂ ਪ੍ਰਾਪਤ ਹੋ ਗਿਆ।
ਦੁਰਮਤ ਵਿਕਾਰ ਮਲੀਨ ਮਤ ਹੋਛੀ।
ਜਿਹੜੀ ਖੋਟੇ ਪੁਰਖਾਂ ਦੀ ਮੱਤ ਸਿੱਖਿਆ ਕਰਕੇ ਵਕਾਰ ਕਾਮ ਕ੍ਰੋਧ ਫੁਰਦੇ ਸੀ ਤੇ ਮਲੀਨ ਅਵਿਦਿਆ ਕਰਕੇ ਹੋਛੀ ਤੁੱਛ ਮਤ ਹੋ ਰਹੀ ਸੀ।
ਹਿਰਦਾ ਕੁਸੁੱਧ ਲਾਗਾ ਮੋਹ ਕੂਰ।
ਜਿਨ੍ਹਾਂ ਦਾ ਹਿਰਦਾ ਕੁਸੁੱਧ ਵਿਸ਼ਿਆਂ ਦੀ ਪਵਿੱਤਰਤਾ ਕਰਕੇ ਮੋਹ ਵਿੱਚ ਕੂੜ ਝੂਠ ਬੋਲਣ 'ਚ ਲੱਗਾ ਹੈ, ਕੂੜੇ ਪਦਾਰਥਾਂ 'ਚ ਲੱਗਾ ਹੋਇਆ ਹੈ।
ਬਿਨ ਕਰਮਾ ਕਿਉ ਸੰਗਤ ਪਾਈਐ।
ਉਹ ਭਾਈ ਜਿਨ੍ਹਾਂ ਨੇ ਨਿਸ਼ਕਾਮ ਕਰਮ ਨਹੀਂ ਕੀਤੇ, ਪੂਰੇ ਗੁਰਾਂ ਦੀ ਕਿਰਪਾ ਤੋਂ ਬਿਨਾਂ ਸਤਸੰਗਤ ਕਿਵੇਂ ਪਾਈ ਜਾਵੇ, ਨਹੀਂ ਪਾ ਸਕਦੇ।
ਹਉਮੈ ਵਿਆਪ ਰਹਿਆ ਮਨ ਝੂਰ।
ਉਹਨਾਂ ਦਾ ਮਨ ਹਉਮੈ 'ਚ ਲੱਗ ਰਿਹਾ ਹੈ, ਇਸ ਕਰਕੇ ਮਨ 'ਚ ਝੋਰੇ ਬਣੇ ਰਹਿੰਦੇ ਹਨ, ਹਰ ਵਕਤ ਝੂਰਦੇ ਰਹਿੰਦੇ ਉਹਨਾਂ ਦੇ ਮਨ।
ਹੋ ਦਇਆਲ ਕਿਰਪਾ ਕਰ ਹਰ ਜੀ।
ਹੇ ਹਰੀ ਅਕਾਲ ਪੁਰਖ ਜੀ, ਆਪ ਦਇਆ ਦੇ ਘਰ ਹੋ, ਦਿਆਲੂ ਹੋ ਕੇ ਜਿਵੇਂ ਪਿਛਲੇ ਭਗਤਾਂ ਤੇ ਕਿਰਪਾ ਦ੍ਰਿਸ਼ਟੀ ਕਰਦੇ ਰਹੇ ਹੋ, ਆਪ ਕਿਰਪਾ ਦੀ ਆਕਰ ਹੋ, ਸਾਡੇ ਤੇ ਵੀ ਕਿਰਪਾ ਕਰੋ ਜੀ।
ਮਾਂਗੋ ਸਤ ਸੰਗਤ ਪਗ ਧੂਰ।
ਹੇ ਮਹਾਰਾਜ, ਆਪ ਦੀ ਸਤਸੰਗਤ ਦੇ ਚਰਨਾਂ ਦੀ ਧੂੜੀ ਮੰਗਦੇ ਹਾਂ, ਸਰਦਾ ਬਖਸ਼ੋ।
ਨਾਨਕ ਸੰਤ ਮਿਲੈ ਹਰ ਪਾਈਐ।
ਸਤਿਗੁਰੂ ਜੀ ਕਹਿੰਦੇ ਹਨ, ਇਸ ਪ੍ਰਕਾਰ ਸੰਤਾਂ ਭਗਤਾਂ ਨਾਲ ਜਦੋਂ ਮਿਲੀਏ ਤਾਂ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਜਨ ਹਰ ਭੇਟਿਆ RAM ਹਜੂਰ।
ਜਨ ਉਹ ਹਰੀ ਦੇ ਨਾਲ ਭੇਟਿਆ ਮਿਲੇ ਹੋਏ ਹੈ, ਜਿਨ੍ਹਾਂ ਰਾਮ ਨੂੰ ਹਜ਼ੂਰ ਸਮਝਿਆ ਹੈ। ਜਨ ਹਰ ਭੇਟਿਆ, ਜਿਨ੍ਹਾਂ ਨੂੰ ਹਰੀ ਦੇ ਜਨ ਮਿਲ ਗਏ ਹੈ, ਉਹਨਾਂ ਦੇ ਪਰਮੇਸ਼ਰ ਹਰ ਵਕਤ ਹਜ਼ੂਰ ਹੈ, ਨੇੜੇ ਹਨ।
ਸਾਰੰਗ ਮਹੱਲਾ ਚੌਥਾ। ਗੋਬਿੰਦ ਚਰਨਨ ਕਉ ਬਲਿਹਾਰੀ।
ਹੇ ਗੋਬਿੰਦ ਪਰਮੇਸ਼ਰ, ਆਪਦੇ ਪਵਿੱਤਰ ਚਰਨਾਂ ਕਮਲਾਂ ਤੋਂ ਬਲਿਹਾਰ ਕੁਰਬਾਨ ਜਾਣੇ ਹਾਂ।
ਭਵ ਜਲ ਜਗਤ ਨਾ ਜਾਈ ਤਰਣਾ।
ਇਹ ਜਿਹੜਾ ਸੰਸਾਰ ਸਮੁੰਦਰ ਹੈ, ਜੰਮਣ ਮਰਨ ਦਾ ਜਿਸ ਭੈ ਜਲ ਹੈ, ਇਹ ਤਰਿਆ ਨਹੀਂ ਜਾਂਦਾ ਜੀਆਂ ਦੇ ਪਾਸੋਂ।
ਜਪ ਹਰ ਹਰ ਪਾਰ ਉਤਾਰੀ।
ਹੇ ਮਹਾਰਾਜ, ਜਿਨ੍ਹਾਂ ਤੇਰੇ ਨਾਮ ਨੂੰ ਜਪਿਆ ਜਹਾਜ਼ ਹੈ, ਉਹਨਾਂ ਨੂੰ ਵਰਾਗ ਰੂਪੀ ਕਿਨਾਰੇ ਤੋਂ ਚੜ੍ਹਾ ਕੇ ਮੁਕਤ ਰੂਪੀ ਕਿਨਾਰੇ ਤੇ ਪਾਰ ਉਤਾਰ ਦਿੱਤਾ ਹੈ।
ਰਹਾਉ ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ।
ਜਿਨ੍ਹਾਂ ਦੇ ਹਿਰਦੇ 'ਚ ਭਰੋਸਾ ਆ ਗਿਆ ਕਿ ਮਹਾਰਾਜ ਸਾਹਿਬ ਹਰ ਵਕਤ ਅੰਗ ਸੰਗ ਹਨ ਸਾਡੇ,
ਸੇਵਾ ਸੁਰਤ ਵਿਚਾਰੀ।
ਉਹ ਹਰ ਵਕਤ ਸੇਵਾ ਕਰਦੇ ਰਹਿੰਦੇ ਹੈ, ਸੁਰਤ ਬਿਰਤੀ ਨੂੰ ਜੋੜੀ ਰੱਖਦੇ ਹੈ, ਸੇਵਾ ਦੀ ਸੁਰਤ ਪ੍ਰੀਤ ਦੀ ਵਿਚਾਰ ਪ੍ਰੀਤ ਨਾਲ ਵਿਚਾਰਦੇ ਹੈ ਤੇ ਸੇਵਾ ਪ੍ਰੇਮ ਨਾਲ ਕਰਦੇ ਹੈ। ਇਹ ਉਹਨਾਂ ਨੂੰ ਸੇਵਾ ਬਖਸ਼ੀ ਹੈ ਜਿਹੜੀ ਸੁਰਤੀ ਦੇ ਅੰਦਰ ਵਿਚਾਰ ਕਰਨੀ ਉਸ ਪਰਮੇਸ਼ਰ ਦੀ। ਸੇਵਾ ਸੁਰਤ ਵਿਚਾਰੀ, ਸੁਰਤ ਗਿਆਤ, ਸੇਵਾ ਉਹਦੀ ਜਿਹੜੀ ਵਿਚਾਰ ਦੀ ਗਿਆਤ ਹੋਣੀ ਅੰਦਰ, ਇਹ ਸੇਵਾ ਕਰਦੇ ਆਪ ਜਪਦੇ, ਉਹਨਾਂ ਨੂੰ ਜਪਾਉਂਦੇ ਹਨ।
ਅਨਦਿਨ RAM ਨਾਮ ਜਪ ਹਿਰਦੈ।
ਰਾਤ ਨੇ ਮਹਾਰਾਜ ਦੇ ਪਵਿੱਤਰ ਨਾਮ ਨੂੰ ਹਿਰਦੇ ਜਪਦੇ ਆ।
ਸਰਬ ਕਲਾ ਗੁਣਕਾਰੀ।
ਉਹ ਪਰਮੇਸ਼ਰ ਕਿਹਾ ਜਾ ਸਾਰੀਆਂ ਕਲਾ ਸ਼ਕਤੀਆਂ ਵਾਲਾ ਹੈ ਤੇ ਗੁਣਕਾਰੀ ਉਪਕਾਰੀ ਹੈ। ਗੁਣ ਜਿਹੜੇ ਵਿਸ਼ੇ ਹੈ ਇਹਨਾਂ ਦੇ ਮੇਟਣ ਦੀ ਕਾਰੀ ਔਸ਼ਧੀ ਕਰਨ ਵਾਲਾ ਹੈ।
ਪ੍ਰਭ ਅਗਮ ਅਗੋਚਰ ਰਵਿਆ ਸਰਬ ਠਾਈ।
ਮੇਰਾ ਪ੍ਰਭੂ ਜਿਹੜਾ ਅਗਮ ਮਨ ਦੀ ਗਮਤਾ ਤੋਂ ਪਰੇ, ਇੰਦਰੀਆਂ ਦੇ ਵਿਸ਼ਿਆਂ ਤੋਂ ਪਰੇ, ਸਾਰਿਆਂ ਥਾਵਾਂ 'ਚ ਵਿਆਪਕ ਹੋ ਰਿਹਾ ਹੈ।
ਮਨ ਤਨ ਅਲਖ ਅਪਾਰੀ।
ਹੈ ਮਨ ਦੇ ਅੰਦਰ ਵੀ, ਤਨ ਸਰੀਰ ਦੇ ਅੰਦਰ ਹੀ, ਪਰ ਅਲੱਖ ਹੈ ਗੁਰੂ ਸਾਹਿਬ ਤੋਂ ਬਿਨਾਂ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਜਾਣਿਆ ਨਹੀਂ ਜਾਂਦਾ।
ਗੁਰ ਕਿਰਪਾਲ ਭਏ ਤਬ ਪਾਇਆ।
ਜਦੋਂ ਸਤਿਗੁਰੂ ਜੀ ਕਿਰਪਾਲੂ ਹੋਏ ਸੀ, ਮਨ ਤਨ ਦੇ ਅੰਦਰ ਵੀ ਹੋਈ ਤਾਂ ਪ੍ਰਾਪਤ ਕੀਤਾ।
ਹਿਰਦੈ ਅਲਖ ਲਖਾਰੀ।
ਹਿਰਦੇ ਵਿੱਚੋਂ ਜਿਹੜਾ ਅਲੱਖ ਸਰੂਪ ਸੀ ਨਾ, ਅਸ਼ੁੱਧ ਮਨ ਕਰਕੇ, ਉਹ ਮਨ ਨੂੰ ਸ਼ੁੱਧ ਕਰਕੇ ਮਹਾਰਾਜ ਨਾਮ ਦੇ ਨਾਲ ਲਿਖਾ ਦਿੱਤਾ, ਜਣਾ ਦਿੱਤਾ।
ਅੰਤਰ ਹਰ ਨਾਮ ਸਰਬ ਧਰਨੀ ਧਰ।
ਹੇ ਭਾਈ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਹੈ, ਉਹਨਾਂ ਨੂੰ ਸਾਰੀ ਧਰਤੀ ਨੂੰ ਆਪਦੇ ਆਸਰੇ ਧਾਰਨ ਵਾਲਾ ਪਰਮੇਸ਼ਰ ਪ੍ਰਗਟ ਹੋ ਗਿਆ ਹੈ।
ਸਾਕਤ ਕਉ ਦੂਰ ਭਇਆ ਅਹੰਕਾਰੀ।
ਸਾਕਤ ਪੁਰਖ ਹੈ ਜਿਹੜੇ, ਉਹਨਾਂ ਦਾ ਚਿੱਤ ਹੰਕਾਰੀ ਹੈ, ਉਹਨਾਂ ਦਾ ਮਨ ਦੂਰ ਹੋ ਗਿਆ, ਉਹਨਾਂ ਨੂੰ ਪ੍ਰਾਪਤ ਨਹੀਂ ਹੁੰਦਾ ਹੈ। ਸਾਰਿਆਂ ਦੇ ਅੰਦਰ ਹੀ ਉਹ ਪਰਮੇਸ਼ਰ ਸਾਰੀ ਆਸਰੀ ਧਰਤੀ ਆਦਿਕਾਂ ਨੂੰ ਧਾਰਨ ਵਾਲਾ, ਸਾਰਿਆਂ ਦੀ ਬੁੱਧੀ ਦਾ ਆਧਾਰ ਰੂਪ ਵੀ ਆਪ ਹੈ।
ਤ੍ਰਿਸ਼ਨਾ ਜਲਤ ਨਾ ਕਬਹੂ ਬੂਝੈ।
ਉਹ ਪੁਰਖ ਤ੍ਰਿਸ਼ਨਾ ਦੀ ਜਲਤ ਅਗਨੀ ਕਰਕੇ, ਲਾਟ ਕਰਕੇ ਜਲਦੇ ਰਹਿੰਦੇ ਹੈ। ਤ੍ਰਿਸ਼ਨਾ ਦੀ ਅੱਗ ਹੈ ਜਿਹੜੀ ਕਦੇ ਬੁਝਦੀ ਨਹੀਂ, ਪਦਾਰਥਾਂ ਨੂੰ ਪਾ ਕੇ ਹਰ ਵਕਤ ਬਣੀ ਰਹਿੰਦੀ ਹੈ।
ਜੂਐ ਬਾਜੀ ਹਾਰੀ।
ਉਹਨਾਂ ਨੇ ਆਪਦੀ ਬਾਜੀ ਮਨੁੱਖਾ ਜਨਮ ਦੀ ਵਿਸ਼ਿਆਂ ਦੀ ਕੁਸੰਗਤ ਕਰਕੇ ਹਾਰ ਦਿੱਤੀ ਹੈ। ਵਿਸ਼ਿਆਂ ਵਿੱਚ ਆਪਣੇ ਸਾਰੇ ਜੀਵਨ ਨੂੰ ਲਾ ਦਿੱਤਾ ਹੈ, ਕੋ ਸੁੰਘਣ ਵਿੱਚ, ਕੋ ਦੇਖਣ ਵਿੱਚ, ਕੋ ਸੁਣਨ ਵਿੱਚ, ਕੋ ਇਸ ਪ੍ਰਕਾਰ ਸਾਰੀ ਬਾਜੀ ਮਨੁੱਖਾ ਜਨਮ ਦੀ ਹਾਰ ਗਏ।
ਊਠਤ ਬੈਠਤ ਹਰ ਗੁਣ ਗਾਵੈ।
ਜਿਹੜੇ ਮਹਾਂਪੁਰਖ ਉੱਠਦੇ ਹੋਏ ਵੀ, ਬਹਿੰਦੇ ਹੋਏ ਵੀ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਂਦੇ ਆ।
ਗੁਰ ਕਿੰਚਿਤ ਕਿਰਪਾ ਧਾਰੀ।
ਇਹ ਕਿੰਨਾਂ ਦਾ ਜੀਵਨ ਹੈ ਜਿਨ੍ਹਾਂ ਤੇ ਥੋੜ੍ਹੀ ਜਿਹੀ ਗੁਰੂ ਸਾਹਿਬ ਜੀ ਨੇ ਕਿਰਪਾ ਕਰਤੀ ਹੈ, ਉਹਨਾਂ ਨੂੰ ਇਹ ਦਾਤ ਪ੍ਰਾਪਤ ਹੋ ਗਈ ਹੈ। ਪੂਰੀ ਕਿਰਪਾ ਦੀ ਤਾਂ ਅੰਤ ਨਹੀਂ, ਕਿੰਜੇ ਕਰ ਦੇਣ ਮਹਾਰਾਜ ਸਾਹਿਬ।
ਨਾਨਕ ਜਿਨ ਕਉ ਨਦਰ ਭਈ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ, ਉਹਨਾਂ ਦੀ ਪੈਜ ਜੋ ਪ੍ਰਤੱਗਿਆ ਸੀ, ਉਹ ਨਿਯਮ ਸੀ, ਉਹਨਾਂ ਨੇ ਸਾਰੇ ਪੂਰੇ ਕਰਤੇ, ਮਹਾਰਾਜ ਨੇ ਲਾਜ ਰੱਖਣਾ ਕੀਤੀ ਹੈ।
ਤਿਨ ਕੀ ਪੈਜ ਸਵਾਰੀ।